ਤੋਂ ਪਿਛਲੇ ਦਿਨੀਂ ਭਾਰਤ ਪਾਕਿਸਤਾਨ ਵਿਚਾਲੇ ਜੰਗ ਦੇ ਮਾਹੌਲ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੂੰ ਪੁਲਿਸ ਵੱਲੋਂ ਅਤੇ ਜਾਂਚ ਏਜੰਸੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਰਹਿੰਦੇ ਤਾਂ ਭਾਰਤ ਵਿੱਚ ਸਨ, ਪਰ ਆਪਣੇ ਦੇਸ਼ ਬਾਰੇ, ਦੇਸ਼ ਦੀ ਸੁਰੱਖਿਆ ਬਾਰੇ ਅਤੇ ਫੌਜ ਬਾਰੇ ਖੁਫੀਆ ਜਾਣਕਾਰੀ ਪਾਕਿਸਤਾਨ ਨੂੰ ਭੇਜ ਰਹੇ ਸਨ। ਅਜਿਹੇ ਲੋਕ ਜੋ ਕਿ ਪਾਕਿਸਤਾਨੀ ਖੁਫੀਆ ਏਜੰਸੀ ISI ਦੇ ਏਜੰਟ ਨਿਕਲੇ। ਇਹਨਾਂ ਲੋਕਾਂ ਵਿੱਚੋਂ ਪਟਿਆਲਾ ਦੇ ਪੋਲੀਟੀਕਲ ਸਾਇੰਸ ਦੀ MA ਦੀ ਪੜ੍ਹਾਈ ਕਰ ਰਹੇ ਇੱਕ 23 ਸਾਲਾ ਸਿੱਖ ਨੌਜਵਾਨ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਇਹ ਨੌਜਵਾਨ ਜੋ ਅਜੇ ਵਿਦਿਆਰਥੀ ਸੀ, ਕਿਵੇਂ ਪਾਕਿਸਤਾਨ ਦੀ ਡਰਟੀ ਗੇਮ ਵਿੱਚ ਫਸ ਕੇ ਹਨੀ ਟਰੈਪ ਦਾ ਸ਼ਿਕਾਰ ਹੋ ਗਿਆ, ਕਿਵੇਂ ਇਸ ਨੌਜਵਾਨ ਨੂੰ ਇੱਕ ਖੂਬਸੂਰਤ ਪਾਕਿਸਤਾਨੀ ਕੁੜੀ ਦੇ ਨਾਲ ਹੋਟਲ ਵਿੱਚ ਰਾਤਾਂ ਗੁਜ਼ਾਰਨੀਆਂ ਮਹਿੰਗੀਆਂ ਪੈ ਗਈਆਂ, ਕਿਵੇਂ ਇਸ ਨੌਜਵਾਨ ਨੂੰ ਆਪਣੇ ਦੇਸ਼ ਦੇ ਖਿਲਾਫ ਹੀ ਪਾਕਿਸਤਾਨ ਵੱਲੋਂ ਵਰਤ ਲਿਆ ਗਿਆ, ਕਿਵੇਂ ਇਹ ਪਾਕਿਸਤਾਨ ਦੀ ਉਸ ਖੂਬਸੂਰਤ ਕੁੜੀ ਦੇ ਸੰਪਰਕ ਵਿੱਚ ਆਇਆ, ਇਹ ਪੂਰੀ ਕਹਾਣੀ ਹੋਸ਼ ਉਡਾ ਦੇਣ ਵਾਲੀ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਵੇਂ ਨੌਜਵਾਨਾਂ ਨੂੰ ਹਨੀ ਟਰੈਪ ਵਿੱਚ ਫਸਾ ਕੇ ਸ਼ਿਕਾਰ ਬਣਾਇਆ ਜਾ ਰਿਹਾ ਹੈ, ਤਾਂ ਜੋ ਕੋਈ ਹੋਰ ਇਸ ਜਾਲ ਵਿੱਚ ਨਾ ਫਸ ਸਕੇ। ਸਭ ਤੋਂ ਪਹਿਲਾਂ ਆਪ ਸਭ ਨੂੰ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਗ੍ਰਿਫਤਾਰ ਕੀਤੇ ਗਏ ਇਸ ਸਿੱਖ ਨੌਜਵਾਨ ਦਾ ਨਾਮ ਦਵਿੰਦਰ ਸਿੰਘ ਢਿੱਲੋਂ ਦੱਸਿਆ ਜਾ ਰਿਹਾ ਹੈ, ਜੋ ਹਰਿਆਣੇ ਦੇ ਕੈਥਲ ਜ਼ਿਲ੍ਹੇ ਦੇ ਇੱਕ ਪਿੰਡ ਮਸਤਗੜ੍ਹ ਦਾ ਰਹਿਣ ਵਾਲਾ ਸੀ, ਜਿਸ ਤੇ ਆਰੋਪ ਲੱਗੇ ਹਨ ਕਿ ਇਹ ਮੁੰਡਾ ਭਾਰਤ ਖਿਲਾਫ ਜਾਸੂਸੀ ਕਰਦਾ ਸੀ। ਇਸ ਨੇ ਪਟਿਆਲਾ ਦੀ ਛਾਉਣੀ ਦੀਆਂ ਤਸਵੀਰਾਂ ਪਾਕਿਸਤਾਨੀ ਖੁਫੀਆ ਏਜੰਸੀ ISI ਨਾਲ ਸਾਂਝੀਆਂ ਕੀਤੀਆਂ ਹਨ। ਇਸ ਦੇ ਨਾਲ-ਨਾਲ ਦੇਸ਼ ਨਾਲ ਸੰਬੰਧਿਤ ਕਈ ਹੋਰ ਖੁਫੀਆ ਜਾਣਕਾਰੀ ਵੀ ਪਾਕਿਸਤਾਨ ਨੂੰ ਇਸ ਵੱਲੋਂ ਭੇਜੀ ਗਈ ਹੈ। ਪਿਛਲੇ ਦਿਨੀਂ ਜੰਗ ਦੇ ਮਾਹੌਲ ਵਿੱਚ ਜੋ ਕੁਝ ਭਾਰਤੀ ਚੈਨਲਾਂ ਵੱਲੋਂ ਵਿਖਾਇਆ ਜਾ ਰਿਹਾ ਸੀ, ਉਹ ਸਾਰਾ ਕੁਝ ਇਹ ਨੌਜਵਾਨ ISI ਨਾਲ ਸਾਂਝਾ ਕਰ ਰਿਹਾ ਸੀ ਤੇ ਲਗਾਤਾਰ ਪਾਕਿਸਤਾਨ ਦੇ ਖੁਫੀਆ ਏਜੰਟਾਂ ਦੇ ਸੰਪਰਕ ਵਿੱਚ ਸੀ। ਹਰਿਆਣਾ ਪੁਲਿਸ ਵੱਲੋਂ ਹੀ ਦਵਿੰਦਰ ਢਿੱਲੋਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਦੇ ਖਿਲਾਫ ਕਾਫੀ ਸਬੂਤ ਵੀ ਮਿਲੇ ਹਨ। ਨੌਜਵਾਨ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਸਨੇ ਬਹੁਤ ਸਾਰੇ ਸਬੂਤ ਮਿਟਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਹੁਣ ਸਾਰਾ ਡਾਟਾ ਰਿਕਵਰ ਕੀਤਾ ਜਾ ਰਿਹਾ ਹੈ। ਜੇਕਰ ਇਸ ਨੌਜਵਾਨ ਦੇ ਥੋੜਾ ਪਿਛੋਕੜ ਤੇ ਝਾਤ ਮਾਰੀਏ ਤਾਂ ਇਹ ਨੌਜਵਾਨ ਪਟਿਆਲਾ ਦੇ ਖਾਲਸਾ ਕਾਲਜ ਤੋਂ MA political science ਦੀ ਪੜ੍ਹਾਈ ਕਰ ਰਿਹਾ ਸੀ। ਇਸੇ ਦੌਰਾਨ ਹੁੰਦਾ ਕੀ ਹੈ ਕਿ ਇਹ ਨੌਜਵਾਨ ਬੀਤੇ ਸਾਲ ਨਵੰਬਰ ਮਹੀਨੇ ਵਿੱਚ ਸਿੱਖ ਪਰਿਵਾਰ ਨਾਲ ਸੰਬੰਧਿਤ ਹੋਣ ਕਰਕੇ ਪਾਕਿਸਤਾਨ ਦੇ ਸ੍ਰੀ ਨਨਕਾਣਾ ਸਾਹਿਬ ਦੇ ਗੁਰਦੁਆਰੇ ਦੇ ਦਰਸ਼ਨ ਕਰਨ ਲਈ ਜਾਂਦਾ। ਨਨਕਾਣਾ ਸਾਹਿਬ ਤੋਂ ਇਲਾਵਾ ਉਹ ਸ੍ਰੀ ਕਰਤਾਰਪੁਰ ਸਾਹਿਬ ਅਤੇ ਲਾਹੌਰ ਦੇ ਗੁਰਦੁਆਰਾ ਸ੍ਰੀ ਪੰਜਾ ਸਾਹਿਬ ਵਿੱਚ ਵੀ ਮੱਥਾ ਟੇਕਣ ਗਿਆ। ਪਰ ਪਾਕਿਸਤਾਨ ਪਹੁੰਚ ਕੇ ਇਹ ਨੌਜਵਾਨ ਇੱਕ ਖੂਬਸੂਰਤ ਪਾਕਿਸਤਾਨੀ ਕੁੜੀ ਦੇ ਸੰਪਰਕ ਵਿੱਚ ਆਉਂਦਾ ਹੈ ਤੇ ਇਹ ਕੁੜੀ ਉਸ ਨੂੰ ਆਪਣੇ ਨਾਲ ਲੈ ਜਾਂਦੀ ਹੈ। ਇਹ ਭਾਰਤੀ ਮੁੰਡਾ ਤੇ ਉਹ ਪਾਕਿਸਤਾਨੀ ਕੁੜੀ ਕਰੀਬ ਇੱਕ ਹਫ਼ਤਾ ਇਕੱਠੇ ਦੋਵੇਂ ਹੋਟਲਾਂ ਵਿੱਚ ਰਹਿੰਦੇ ਹਨ, ਜਿੱਥੇ ਦੋਵਾਂ ਵੱਲੋਂ ਰੰਗਰਲੀਆਂ ਮਨਾਈਆਂ ਜਾਂਦੀਆਂ।
ਪਰ ਉਹ ਨੌਜਵਾਨ ਇਹ ਨਾ ਸਮਝ ਸਕਿਆ ਕਿ ਉਹ ISI ਦੇ ਹਨੀ ਟਰੈਪ ਵਿੱਚ ਫਸ ਚੁੱਕਾ ਹੈ। ਪਾਕਿਸਤਾਨ ਦੀ ISI agency ਵੱਲੋਂ ਪਹਿਲਾਂ ਤੋਂ ਹੀ ਉਸ ਤੇ ਜਾਲ ਵਿਛਾਇਆ ਗਿਆ ਸੀ, ਜਿਸ ਦਾ ਚਿਹਰਾ ਉਸ ਪਾਕਿਸਤਾਨੀ ਖੂਬਸੂਰਤ ਕੁੜੀ ਨੂੰ ਬਣਾਇਆ ਗਿਆ। ਇੱਕ ਹਫ਼ਤਾ ਪੂਰਾ ਦਵਿੰਦਰ ਢਿੱਲੋਂ ਪਾਕਿਸਤਾਨ ਦੇ ਵੱਖ-ਵੱਖ ਹੋਟਲਾਂ ਦੇ ਵਿੱਚ ਉਸ ਕੁੜੀ ਨਾਲ ਰਹਿੰਦਾ ਤੇ ਫਿਰ ਜਦੋਂ ਵਾਪਸ ਆਉਂਦਾ ਤਾਂ ਉਸ ਕੁੜੀ ਵੱਲੋਂ ਲਗਾਤਾਰ ਉਸ ਦੇ ਨਾਲ ਸੰਪਰਕ ਬਣਾਇਆ ਗਿਆ। ਉਸ ਕੋਲੋਂ ਖੁਫੀਆ ਜਾਣਕਾਰੀ ਮੰਗਵਾਈ ਗਈ ਤੇ ਹੁਣ ਜਦੋਂ ਜੰਗ ਦਾ ਮਾਹੌਲ ਬਣਿਆ, ਪਟਿਆਲੇ ਦੇ ਖਾਲਸਾ ਕਾਲਜ ਵਿੱਚ MA ਕਰ ਰਿਹਾ ਦਵਿੰਦਰ ਢਿੱਲੋਂ, ਜੋ 5 ਦਿਨ ਪਟਿਆਲੇ ਰਹਿੰਦਾ ਸੀ ਤੇ ਹਫ਼ਤੇ 'ਚੋਂ 2 ਦਿਨ ਆਪਣੇ ਪਿੰਡ ਮਸਤਗੜ੍ਹ ਜਾਂਦਾ ਹੁੰਦਾ ਸੀ। ਇਸੇ ਦੌਰਾਨ ਉਹ ISI ਦੇ 5 ਹੋਰ ਖੁਫੀਆ ਏਜੰਟਾਂ ਦੇ ਸੰਪਰਕ ਵਿੱਚ ਆਉਂਦਾ ਹੈ ਤੇ ਜੰਗ ਦੇ ਮਾਹੌਲ ਵਿੱਚ ਉਹ ਬਹੁਤ ਸਾਰੀਆਂ ਜਾਣਕਾਰੀਆਂ ਪਾਕਿਸਤਾਨ ਨੂੰ ਦਿੰਦਾ ਰਿਹਾ। ਹਾਲਾਂਕਿ ਹੁਣ ਉਸ ਨੂੰ ਇਸ ਕਰਕੇ ਗ੍ਰਿਫਤਾਰ ਨਹੀਂ ਕੀਤਾ ਗਿਆ ਕਿ ਉਹ ਇੱਕ ਪਾਕਿਸਤਾਨੀ ਜਾਸੂਸ ਸੀ, ਬਲਕਿ ਉਸ ਦੀ ਗ੍ਰਿਫਤਾਰੀ ਤਾਂ ਸੋਸ਼ਲ ਮੀਡੀਆ ਤੇ ਇੱਕ ਹਥਿਆਰਾਂ ਨਾਲ ਫੋਟੋ ਪਾਉਣ ਕਰਕੇ ਹੋਈ ਸੀ। ਪੁਲਿਸ ਤਾਂ ਉਸ ਨੂੰ ਹਥਿਆਰਾਂ ਨਾਲ ਸੋਸ਼ਲ ਮੀਡੀਆ ਤੇ ਫੋਟੋਆਂ ਪਾਉਣ ਕਰਕੇ ਲੈ ਕੇ ਗਈ, ਪਰ ਪੁੱਛਗਿੱਛ ਦੌਰਾਨ ਉਸ ਤੋਂ ਇਹ ਖੁਲਾਸੇ ਹੋ ਜਾਂਦੇ ਹਨ ਕਿ ਉਹ ਇੱਕ ਜਾਸੂਸ ਹੈ, ਜਿਸ ਦੇ ਸਬੂਤ ਉਸ ਦੇ ਮੋਬਾਈਲ ਵਿੱਚੋਂ ਲੱਭਦੇ ਹਨ। ਆਖਰਕਾਰ ਕਿਵੇਂ ਇੱਕ 22-23 ਸਾਲ ਦਾ ਨੌਜਵਾਨ ਵਿਦਿਆਰਥੀ ਕਿਵੇਂ ਪਾਕਿਸਤਾਨ ਦੇ ਹਨੀ ਟਰੈਪ ਦਾ ਸ਼ਿਕਾਰ ਹੋ ਗਿਆ, ਇਸ ਦੀ ਅੱਗੇ ਜਾਂਚ ਪੁਲਿਸ ਅਤੇ ਕੇਂਦਰੀ ਜਾਂਚ ਏਜੰਸੀਆਂ ਕਰ ਰਹੀਆਂ ਹਨ। ਇਹ ਇੱਕ ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਸੋ ਦੋਸਤੋ, ਇਹ ਸੀ ਪਟਿਆਲਾ ਵਿੱਚ ਜਾਸੂਸੀ ਦੇ ਤਹਿਤ ਗ੍ਰਿਫਤਾਰ ਕੀਤੇ ਗਏ ਨੌਜਵਾਨ ਦੀ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ।